ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਹੋਰ ਭਰਾਵਾਂ ਦੇ ਜਾਨਵਰ ਸੈੱਟ ਆ, ਕਬੂਤਰ ਸੈੱਟ ਆ ਸਾਰਿਆਂ ਦੇ। ਅੱਜ ਵੀਰੇ ਇੱਕ ਦਵਾਈ ਦੱਸਣ ਲੱਗੇ ਆ, ਜਿਹੜੇ ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ ਜਾਂ ਜਿਨ੍ਹਾਂ ਦੇ ਨੱਕ 'ਚੋਂ ਰੇਸਾ ਆਉਂਦਾ, ਉਹਨਾਂ ਵਾਸਤੇ ਆ, ਤੇ ਵਰਤ ਕੇ ਜ਼ਰੂਰ ਦੱਸਿਓ। ਆਹ ਇੰਜੈਕਸ਼ਨ ਆ ਵੀਰੇ, ਮੀਕਾਸਿਨ ਇੰਜੈਕਸ਼ਨ ਆ ਵੀਰੇ, ਮੀਕਾਸਿਨ ਸਲਫੇਟ 500 mg। ਇਹ ਇੰਜੈਕਸ਼ਨ ਆ ਬਾਈ, ਪਿਆਉਣਾ ਨਹੀਂ, ਇਹ ਕਬੂਤਰ ਤੇ ਲਾਉਣਾ ਵਾ ਹੱਡੀ ਦੇ ਵਿੱਚ ਸ਼ੂਗਰ ਵਾਲੀ ਸਿਰੰਜ ਦੇ ਨਾਲ। ਸ਼ੂਗਰ ਵਾਲੀ ਸਿਰੰਜ ਦੇ ਜਿਹੜੇ ਟੱਕ ਹੁੰਦੇ ਆ, 0.5 ml ਕਬੂਤਰ ਨੂੰ ਇੱਕ ਨੂੰ ਲਾਉਣਾ ਇਹ, ਤੇ ਲਾ ਕੇ ਵਰਤ ਕੇ ਇਹਦਾ ਰਿਜ਼ਲਟ ਦੱਸਿਓ। ਬਹੁਤ ਤਗੜਾ ਰਿਜ਼ਲਟ ਇਹਦਾ, ਆਪਾਂ ਵਰਤਿਆ ਹੋਇਆ, ਬਹੁਤ ਹੀ ਵਧੀਆ ਇੰਜੈਕਸ਼ਨ ਆ ਵੀਰੇ ਇਹ। ਫੇਰ ਦੱਸ ਦੇਣਾ ਵੀਰੇ, ਪਿਆਉਣਾ ਨਹੀਂ ਇਹ, ਕਬੂਤਰ ਦੇ ਲਾਉਣਾ ਵਾ ਮੀਕਾਸਿਨ। ਜਿਹੜੇ ਕਬੂਤਰਾਂ ਦੀਆਂ ਜਮਾਂ ਅੱਖਾਂ ਬੰਦ ਵੀ ਹੋ ਜਾਂਦੀਆਂ ਨਾ, ਉਹ ਵੀ ਖੋਲ ਦਿੰਦਾ ਵੀਰੇ ਇਹ। ਹੈ ਇੱਕ ਸਪੈਸ਼ਲ ਰੇਸੇ ਵਾਸਤੇ ਆ, ਕਬੂਤਰ ਦੇ ਰੇਸੇ ਦੇ ਕਾਰਨ ਹੀ ਅੱਖਾਂ ਖਰਾਬ ਹੁੰਦੀਆਂ। ਕਿਸੇ ਵੀ ਤਰ੍ਹਾਂ ਦਾ ਰੇਸਾ ਵਾ ਕਬੂਤਰ ਦੇ ਅੰਦਰ, ਸਾਰਾ ਖਤਮ ਕਰੂਗਾ ਇਹ। ਇੱਕ ਜਾਂ ਦੋ ਵਾਰ ਲਾ ਸਕਦੇ ਇਹਨੂੰ। ਅੱਵਲ ਦੀ ਦਾ ਇਹ ਇੱਕ ਵਾਰ ਲਾਉਣ ਨਾਲ ਹੀ ਇਹਦਾ ਰਿਜ਼ਲਟ ਮਿਲ ਜਾਂਦਾ। ਜੇ ਲੋੜ ਪਵੇ ਤਾਂ ਦੂਜੀ ਵਾਰੀ ਲਾ ਦਿਓ, ਨਹੀਂ ਤਾਂ ਲੋੜ ਨਹੀਂ ਪੈਂਦੀ। ਬਹੁਤ ਹੀ ਤਗੜਾ ਰਿਜ਼ਲਟ ਆ ਇਹ ਇੰਜੈਕਸ਼ਨ ਦਾ, ਵਰਤ ਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿਨ੍ਹਾਂ ਭਰਾਵਾਂ ਦੀਆਂ ਅੱਖਾਂ ਖਰਾਬ ਆ ਕਬੂਤਰਾਂ ਦੀਆਂ, ਉਹ ਵਰਤ ਕੇ ਦੇਖ ਸਕਣ ਇਸ ਨੂੰ। ਤੇ ਆਪਣੇ ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵਰਤ ਕੇ ਦੇਖੋ ਵੀਰੇ, ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਇੰਜੈਕਸ਼ਨ ਦਾ। ਤੇ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।